ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਤੁਸੀਂ ਦੇਖ ਹੀ ਰਹੇ ਹੋ, ਆਪਾਂ ਨੇ ਜਿਹੜੇ ਸੂਟ ਵੇਅਰ ਕੀਤਾ ਉਹਦੀ ਆਪਾਂ ਫੁੱਲ ਡਿਟੇਲ ਤੁਹਾਨੂੰ ਦਵਾਂਗੇ। ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਇਹ ਵਾਲਾ ਆਰਟੀਕਲ ਹੈ ਜਿਹੜਾ, ਇਹਦੀ ਫੁੱਲ ਡਿਟੇਲ ਤੁਹਾਨੂੰ ਸਾਰੀ ਵੀਡੀਓ 'ਚ ਦੱਸਾਂਗੇ। ਵੀਡੀਓ ਧਿਆਨ ਨਾਲ ਦੇਖਿਓ ਜੀ, ਸਕਿਪ ਨਾ ਕਰਿਓ। ਬਹੁਤ ਹੀ ਪਿਆਰਾ ਜਿਹਾ ਆਪਾਂ ਸੂਟ ਰੈਡੀ ਕੀਤਾ ਤੇ ਮਸ਼ੀਨ ਵਰਕ ਦੇ ਨਾਲ ਰੈਡੀ ਹੋਇਆ ਜੀ, ਪਿਓਰ ਬਰਬਰੀ ਦਾ ਸੂਟ ਆ। ਬਾਕੀ ਇਹਦਾ ਪ੍ਰਾਈਸ ਵਗੈਰਾ ਤੁਹਾਨੂੰ ਸਾਰੇ ਦੀ ਡਿਟੇਲ ਹੈ ਜਿਹੜੀ ਵੀਡੀਓ 'ਚ ਦਵਾਂਗੇ ਆਪਾਂ। ਤੇ ਇੱਕ ਨਾ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਵੀ ਜਿਹੜੇ ਹਨਾ ਇੰਸਟਾ ਤੇ ਪੇਜ ਬਣੇ ਹੋਏ ਆ, ਉਹਨਾਂ ਤੇ ਲਿਖਿਆ ਹੁੰਦਾ ਜੀ, ਇੰਨੇ ਹੈਵੀ ਹੈਵੀ ਸੂਟ ਦਿਖਾਉਂਦੇ ਨੇ ਉਹ, ਤੇ ਲਿਖਿਆ ਹੁੰਦਾ 1100 ਪ੍ਰਾਈਸ ਜੀ, 400, 500, 700, ਇੰਨਾ ਕੁ ਪ੍ਰਾਈਸ ਪਾ ਦਿੰਦੇ ਨੇ। ਪਲੀਜ਼ ਤੁਸੀਂ ਉਹਨਾਂ ਤੋਂ ਬਚੋ। ਜਿਵੇਂ ਅੱਜ ਦੇ ਸੂਟ ਨੇ ਆਪਾਂ ਤੁਹਾਨੂੰ ਦੱਸਦੇ ਆ, ਇਹਨਾਂ ਤੇ ਵੀ ਹੁਣ ਜਿਵੇਂ ਟ੍ਰੈਂਡਿੰਗ 'ਚ ਚੱਲ ਪਿਆ ਜਿਹੜਾ ਹਨਾ ਪ੍ਰਿੰਟ, ਉਹ ਤੇ ਵਾਧੂ ਜਿਹੜੀਆਂ ਵੀਡੀਓਜ਼ ਬਣਦੀਆਂ ਨੇ, ਰੀਲਾਂ ਬਣਦੀਆਂ ਨੇ, ਆਮ ਹੀ ਉਹਨਾਂ ਤੇ ਜਿਹੜਾ ਦਿੱਤਾ ਜਾਂਦਾ ਵੀ ਇਹ ਜੀ ਇੰਨੇ ਕੁ ਦਾ ਸੂਟ ਹੈ, ਹੋ ਸਕਦਾ ਇਹ ਤੇ ਵੀ ਲਾ ਦਿੱਤਾ ਜਾਵੇ ਵੀ ਹਾਂਜੀ ਇਹ 1100 ਦਾ ਤੁਹਾਨੂੰ ਸੂਟ ਮਿਲੂਗਾ ਸਾਰਾ। ਦੇਖੋ, 1100 ਦਾ ਇਹ ਕਿਤੇ ਵੀ ਨਹੀਂ ਬਣ ਸਕਦਾ, ਕੋਈ ਕੰਪਿਊਟਰ ਵਾਲੀ ਮਸ਼ੀਨ ਦਾ ਆਪਾਂ ਕੰਮ ਨਹੀਂ ਕਰਵਾਇਆ ਤੇ ਕੰਪਿਊਟਰ ਵਾਲੀ ਦਾ ਨਹੀਂ ਹੈਗਾ। ਤੇ ਬਾਕੀ ਇਹ ਜਿਹੜਾ ਕਾਰੀਗਰ, ਸਿੰਗਲ ਕਾਰੀਗਰ ਆਪਣਾ ਹੱਥ ਨਾਲ ਮਸ਼ੀਨ ਚਲਾ ਕੇ ਕਰਦੇ ਨੇ, ਉਹ ਵਾਲਾ ਕੰਮ ਹੈ ਇਹ। ਪੂਰਾ ਡਿਟੇਲਿੰਗ ਚ ਤੁਸੀਂ ਚੈੱਕ ਕਰ ਸਕਦੇ ਹੋ, ਪਫ ਐਮਬ੍ਰੋਇਡਰੀ ਹੋਈ ਹੋਈ ਹੈ ਸਾਰੀ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ। ਪਿਓਰ ਔਰਗੈਂਜ਼ਾ ਦਾ ਤੁਹਾਨੂੰ ਮਾਰਕੀਟ ਪ੍ਰਾਈਸ ਵੀ ਪਤਾ ਹੋਊਗਾ ਕਿੰਨਾ, ਤੇ ਪਿਓਰ ਬਰਬਰੀ ਦਾ ਜਿਹੜਾ ਸਟੱਫ ਆ, ਮੈਚਿੰਗ ਰਹੂਗੀ ਮੋਡਾਲ ਦੇ ਨਾਲ। 1700 ਦੀ ਸਿਰਫ ਇਹ ਮੈਚਿੰਗ ਹੀ ਹੈ ਜੀ। ਤੇ ਬਾਕੀ ਇਹ ਤੇ ਆਪਾਂ ਨੇ ਦੁਪੱਟਾ ਵੀ ਐਡ ਔਨ ਕੀਤਾ ਤੇ ਵਰਕ ਵੀ ਕਰਵਾਇਆ। ਤੇ ਹੁਣ ਜਦੋਂ ਇਹੀ ਤੁਹਾਨੂੰ ਕਿਹਾ ਜਾਵੇ 1100 ਦਾ, ਅਟਰੈਕਟ ਤਾਂ ਪਰਸਨ ਬਹੁਤ ਹੋ ਜਾਂਦੇ ਨੇ ਹਨਾ ਆਪਣੇ ਵਿਊਅਰਸ, ਤੇ ਉਹ ਨਾ ਫਰਾਡ ਹੁੰਦੇ ਨੇ ਪੇਜ। ਪਲੀਜ਼ ਤੁਸੀਂ ਪੂਰੀ ਚੈੱਕ ਕਰਕੇ ਉਹਨਾਂ ਦੀ ਡਿਟੇਲ ਵਗੈਰਾ ਫੇਰ ਹੀ ਤੁਸੀਂ ਆਪਣਾ ਆਰਡਰ ਕਨਫਰਮ ਕਰਿਆ ਕਰੋ। ਜਿਹੜਾ ਇਹ ਆਪਣਾ ਸਟੱਫ ਆ, ਇਹ ਹੈਗਾ ਜੀ ਪਿਓਰ ਬਰਬਰੀ ਦਾ ਸਟੱਫ ਆ, ਮੋਡਾਲ ਦੀ ਨਾਲ ਜਿਹੜੀ ਬਾਟਮ ਆਊਗੀ ਤੇ ਨਾਲ ਇਹਦੇ ਨਾਲ ਆਪਾਂ ਨੇ ਚਾਕਾਂ ਤੇ ਵੀ ਕੱਟ ਵਰਕ ਕੀਤਾ ਹੋਇਆ। ਫੋਰ ਸਾਈਡ ਕੱਟ ਵਰਕ ਆਊਗਾ, ਅੱਗੇ ਪਿੱਛੇ ਸਾਰੇ ਕੱਟ ਵਰਕ ਤੁਹਾਨੂੰ ਮਿਲੂਗਾ। ਜਿਹੜਾ ਇਹਦੇ ਨਾਲ ਦੁਪੱਟਾ 2.5 ਮੀਟਰ ਦਾ ਦੁਪੱਟਾ ਰਹੂਗਾ ਜੀ, ਤੇ 2.5 ਮੀਟਰ ਦੇ ਦੁਪੱਟੇ ਨਾਲ ਫੋਰ ਸਾਈਡ ਹੈ ਜਿਹੜਾ ਇਹਦੇ ਆਪਾਂ ਨੇ ਮਸ਼ੀਨ ਵਰਕ ਨਾਲ ਕੱਟ ਵਰਕ ਕੀਤਾ ਹੋਇਆ। ਕੱਟ ਵਰਕ ਸਿੰਪਲ ਨਹੀਂ ਹੈਗਾ ਜੀ, ਜ਼ਿਗਜ਼ੈਗ ਪਲੱਸ ਰਾਉਂਡ ਸ਼ੇਪ 'ਚ ਜਿਹੜਾ ਕੱਟ ਵਰਕ ਆਊਗਾ। ਬਾਕੀ ਇਹਦੇ ਫੁੱਲ ਜਿਹੜਾ ਪ੍ਰਾਈਸ ਆ, ਵਿੱਚ ਐਮਬ੍ਰੋਇਡਰੀ ਦੁਪੱਟਾ ਐਡ ਕਰਕੇ ਸਾਰਾ 3700 ਚ ਤੁਹਾਨੂੰ ਇਹ ਸੂਟ ਮਿਲੂਗਾ। ਕਾਫੀ ਆਰਡਰ ਨੇ ਜਿਹੜੇ ਆਪਣੇ ਨਿਕਲ ਚੁੱਕੇ ਨੇ, ਕਾਫੀ ਚੱਲ ਰਹੇ ਨੇ, ਅੱਗੇ ਆ ਵੀ ਰਹੇ ਨੇ। ਜੇ ਤੁਹਾਨੂੰ ਵੀ ਇਹ ਸੂਟ ਪਸੰਦ ਹੈ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਟਾਈਗਰ ਪ੍ਰਿੰਟ ਬੋਲਿਆ ਜਾਂਦਾ ਜੀ, ਸਿੰਗਲ ਸੋਲੋ ਕਲਰ ਆਉਂਦਾ ਜੀ ਇਸ 'ਚ। ਤੁਸੀਂ ਵੀ ਐਵੇਂ ਰੈਡੀ ਕਰਾ ਸਕਦੇ ਹੋ। ਇਹ ਆਪਣਾ ਸਟਿਚ ਕੀਤਾ ਬਹੁਤ ਹੀ ਪਿਆਰਾ ਸੂਟ ਹੈ ਜਿਹੜਾ ਸਟਿਚ ਕੀਤਾ ਹੋਇਆ। ਜਿਵੇਂ ਮੈਂ ਡਿਜ਼ਾਈਨਿੰਗ ਕੀਤੀ ਹੈ, ਮੇਰੇ ਵੀ ਸੇਮ ਡਿਜ਼ਾਈਨਿੰਗ ਕੀਤੀ ਮਿਲੂਗੀ ਤੁਹਾਨੂੰ ਇੱਥੇ ਨੈਕ ਤੇ।
ਬਟਨ ਵਗੈਰਾ ਲਗਾ ਕੇ ਤੁਸੀਂ ਪੋਟਲੀ ਬਟਨ ਐਡ ਔਨ ਕਰਾਉਣੇ, ਉਹ ਵੀ ਕਰਵਾ ਸਕਦੇ ਹੋ, ਬਹੁਤ ਪਿਆਰੇ ਬਣਨਗੇ। ਬਾਕੀ ਇਹ ਕਲਰ ਸਰਦਾਰੀ ਹੈ ਜੀ, ਚਾਹੇ ਆਪਣੇ ਕਸਟਮਰ ਛੋਟੀ ਏਜ ਦੇ ਨੇ, ਚਾਹੇ ਵੱਡੀ ਏਜ ਦੇ ਨੇ, ਸਾਰਿਆਂ ਨੂੰ ਬਹੁਤ ਪਸੰਦ ਆਇਆ। ਹਰ ਇੱਕ ਏਜ ਦੇ ਨੇ ਜਿਹੜੇ ਉਹਨਾਂ ਨੇ ਇਹ ਸਿਲੈਕਟ ਕੀਤਾ ਸੂਟ ਆਪਣੇ ਲਈ, ਮਦਰ ਡਾਟਰ ਦੇ ਵੀ ਬਣਵਾਏ ਨੇ ਕਾਫੀ ਨਾ ਜਿਹੜੇ ਕਸਟਮਰਾਂ ਵੱਲੋਂ ਇਹ ਆਪਣਾ ਸਿਲੈਕਟ ਕੀਤਾ ਗਿਆ ਸੂਟ। 200 ਮੀਟਰ ਦਾ ਜਿਹੜਾ ਥਾਨ ਆ ਆਪਣਾ ਇਹ ਲੱਗ ਚੁੱਕਿਆ ਜੀ, 100-100 ਮੀਟਰ ਦੇ ਦੋ ਥਾਨ ਆਏ ਸੀ। ਅੱਗੇ ਵੀ ਆਪਾਂ ਇਹ ਪ੍ਰਿੰਟ ਕਰਵਾ ਰਹੇ ਆਂਗੇ ਕਾਫੀ ਹਨਾ, ਜਿਹੜੇ ਆਪਣੇ ਆਰਡਰ ਚੱਲ ਰਹੇ ਨੇ, ਆਪਾਂ ਜਲਦੀ ਆ ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ। ਇੰਨੇ ਜ਼ਿਆਦਾ ਆਰਡਰ ਸੀ ਜੀ ਆਪਣੇ, ਕੁਛ ਕੁ ਤਾਂ ਜਿਵੇਂ ਅਨਸਟਿਚ ਚਾਹੀਦੇ ਨੇ, ਅਨਸਟਿਚ ਚਲੇ ਗਏ, ਬਿਨਾਂ ਵਰਕ ਤੋਂ ਚਾਹੀਦੇ ਨੇ, ਕਿਸੇ ਨੇ ਬਾਟਮ ਤੇ ਨਹੀਂ ਵਰਕ ਕਰਾਇਆ, ਕਿ ਕਈ ਕਸਟਮਰ ਨੇ ਦੁਪੱਟੇ ਨਹੀਂ ਰੈਡੀ ਕਰਾਏ। ਸਭ ਦੀ ਆਪਣੀ ਆਪਣੀ ਚੋਇਸ ਹੈ, ਜਿਵੇਂ ਉਹਨਾਂ ਨੇ ਰੈਡੀ ਕਰਾਉਣਾ ਹੁੰਦਾ। ਜਿਵੇਂ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਜੇ ਸੇਮ ਤੁਸੀਂ ਸਾਰਾ ਸੂਟ ਰੈਡੀ ਕਰਾਉਣਾ, ਵਿੱਚ ਦੁਪੱਟਾ ਤੇ ਵਰਕ ਹੋ ਗਿਆ, 3700 ਪ੍ਰਾਈਸ ਹੈ ਜੀ। ਸਟਿਚਿੰਗ ਐਕਸਟਰਾ ਰਹੂਗੀ। ਸਟਿਚਿੰਗ ਦੇ ਵੀ ਆਪਣੇ ਨਾਰਮਲ ਜਿਹੇ ਪ੍ਰਾਈਸ ਹੋਣਗੇ, ਬਹੁਤ ਹੀ ਜ਼ਿਆਦਾ ਆਪਣੀ ਸਟਿਚਿੰਗ ਹੈ ਜਿਹੜੀ ਨਹੀਂ ਹੁੰਦੀ। ਤੁਸੀਂ ਆਰਡਰ ਕਰਾ ਸਕਦੇ ਹੋ। ਬਾਟਮ ਵਰਕ ਸਕਿਪ ਕਰਾਉਣਾ ਜਿਹੜੇ ਪ੍ਰਾਈਸ ਉਹਦਾ ਸਕਿਪ ਹੋ ਜਾਊਗਾ। ਬਾਕੀ ਜੇ ਤੁਸੀਂ ਦੁਪੱਟੇ ਦਾ ਵਰਕ ਸਕਿਪ ਕਰਾਉਣਾ, ਉਹ ਵੀ ਸਕਿਪ ਹੋ ਜਾਊਗਾ, ਉਹਦਾ ਪ੍ਰਾਈਸ ਵੀ ਘਟ ਜਾਊਗਾ। ਹਾਂਜੀ, ਜੇ ਤੁਹਾਨੂੰ ਸਾਡੇ ਸੂਟ ਪਸੰਦ ਆਏ ਤਾਂ ਪਲੀਜ਼ ਆਪਣੇ ਆਰਡਰ ਪਲੇਸ ਜ਼ਰੂਰ ਕਰਿਓ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਪਿਓਰ ਬਰਬਰੀ ਹੈ ਜੀ, ਕੋਈ ਬਰਬਰੀ ਚ ਐਵੇਂ ਨਹੀਂ ਹੈਗਾ, ਕੁਆਲਿਟੀ ਡਾਊਨ ਨਹੀਂ ਹੈਗੀ ਬਰਬਰੀ ਦੀ। ਬਾਕੀ ਦੁਪੱਟੇ ਪਿਓਰ ਔਰਗੈਂਜ਼ਾ ਦੇ ਨੇ ਜੀ। ਤੁਸੀਂ ਬਰਬਰੀ ਦੇ ਦੁਪੱਟੇ ਲਵਾਉਣੇ ਆ, ਪਿਓਰ ਬਰਬਰੀ ਦੇ ਦੁਪੱਟੇ ਵੀ ਲਗਵਾ ਸਕਦੇ ਹੋ। ਪਹਿਲੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕੁਆਲਿਟੀ ਸਾਰਿਆਂ ਨੂੰ ਵਧੀਆ ਹੀ ਦਈਏ। ਜਿਹੜਾ ਸਟੱਫ, ਜਿਹੜਾ ਕੱਪੜਾ ਆਪਾਂ ਖੁਦ ਪਹਿਨ ਸਕਦੇ ਹਾਂ, ਉਹੀ ਆਪਾਂ ਰੈਕਮੈਂਡ ਕਰਦੇ ਹੁੰਦੇ ਹਾਂ। ਦੇਖੋ, ਜੇ ਕੁਆਲਿਟੀ ਡਾਊਨ ਹੋਊਗੀ, ਆਪਾਂ ਖੁਦ ਹੀ ਨਹੀਂ ਹਨਾ ਉਹਨੂੰ ਵੀਅਰ ਕਰ ਸਕਦੇ, ਤਾਂ ਕਸਟਮਰ ਨੂੰ ਦੇਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਆਪਾਂ ਨੂੰ ਵੀ ਐਵੇਂ ਹੁੰਦਾ ਕਿਤੇ ਨਾ ਕਿਤੇ ਹਨਾ, ਕਸਟਮਰ ਵੀ ਖੁਸ਼ ਹੋਣ, ਪਾ ਕੇ ਕੰਫਰਟੇਬਲ ਹੋਣ। ਪੂਰੀ ਉਮੀਦ ਇਹੀ ਹੁੰਦੀ ਹੈ ਹਨਾ, ਸੈਟੀਸਫਾਈ ਹੋਣ ਕਸਟਮਰ, ਫੇਰ ਹੀ ਇਹ ਜਿਹੜਾ ਕਸਟਮਰ ਆਪਣੇ ਕੋਲੇ ਰਿਪੀਟ ਤੇ ਆਉਂਦਾ ਹੈ। ਭੈਣਾਂ ਬਹੁਤ ਜ਼ਿਆਦਾ ਹਨਾ, ਫੋਰਨ ਤੋਂ, USA ਤੋਂ ਬਹੁਤ ਸਾਰਾ ਕਸਟਮਰ ਆਪਣੇ ਕੋਲੇ ਰਿਪੀਟ ਚੱਲ ਰਿਹਾ ਹੈ। ਜਿਵੇਂ 2 ਸਾਲ ਹੋਏ ਨੇ ਕੰਮ ਕਰਦਿਆਂ ਨੂੰ, ਸੱਤਵੇਂ ਅੱਠਵੇਂ ਆਰਡਰ ਵੀ ਚੱਲ ਰਹੇ ਨੇ ਜਿਹੜੇ ਸਟਾਰਟਿੰਗ 'ਚ ਲੱਗੇ ਸੀ। ਜਿਹੜੇ ਬਾਅਦ 'ਚ ਲੱਗੀ ਜਾਂਦੇ ਨੇ, ਉਹਨਾਂ ਦੇ ਵੀ ਰਿਪੀਟ ਆਰਡਰ ਆਈ ਜਾਂਦੇ ਨੇ। ਮਿਹਰ ਹੈ ਵਾਹਿਗੁਰੂ ਦੀ, ਕੰਮ ਸੋਹਣਾ ਭੈਣਾਂ ਨੂੰ ਪਸੰਦ ਆ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।